ਲਓ ਜੀ ਆ ਚੀਜ਼ ਨੇ ਸਾਰਿਆਂ ਦੇ ਸਿਰ ਤੇ ਹੱਥ ਰੱਖਤਾ ਹੁਣ ਭੱਜ ਗਏ ਕਿਦਰ ਭਜਣਾ ਮਾਰੇ ਕਹਿੰਦੇ ਤਰੀਆ ਰਾਗ ਸੁਣੇ ਜੋ ਗਾਵੇ ਤਰੀਆ ਰਾਗ ਪਤਾ ਕਿਨੂੰ ਕਹਿੰਦੇ ਡੀ ਜੀ ਨੂੰ ਸਾੜੀਆਂ ਬੀਬੀਆਂ ਬੂਬੀਆਂ ਨਚਾਉਂਦੇ ਲੋਕੀ ਗੁਸਾਨਾ ਕਰਿਓ ਸਾਜ ਤਾਂ ਸੱਚ ਹੈ ਮੈਂ ਵੀ ਭੈਣ ਭਰਾ ਵਿਆਹੇ ਹੈ ਮਾਰੇ ਕਹਿੰਦੇ ਜਿਹੜਾ ਇਹ ਚੀਜ਼ਾਂ ਸੁਣਦਾ ਤੇ ਲਾਉਂਦਾ ਇਹਨਾਂ ਉਹਨੂੰ ਜਮਾਂ ਨੇ ਲੈ ਜਾਣਾ ਖੁਸਾ ਤਾਂ ਤੱਪਾ ਕਹਿਣਾ ਬਾਬਾ ਜੀ ਇਹ ਕਥਾ ਰਹਿਣ ਹੀ ਦਿਆ ਕਰੋ ਇਹ ਸੱਚ ਦੀ ਬਾਤ ਹੈ ਜਿਹ ਤਰਾਸਦੀ ਹੈ ਮੈਂ ਤਾਂ ਜ਼ਿਕਰ ਕੀਤਾ ਵੀ ਤਨਖਾਹ ਨਾਮੇ ਚ ਮਾਰੇ ਕਹਿੰਦੇ ਤਰੀਆ ਰਾਗ ਸੁਣੇ ਜੋ ਗਾਵੇ ਕਹੇ ਗੋਬਿੰਦ ਸਿੰਘ ਉਹ ਜੰਪੂਰ ਜਾਵੇ ਮਾਰੇ ਕਹਿੰਦੇ ਇਹ ਸਾਡਾ ਨਹੀਂ ਜਿ ਵਿਸ਼ਾ ਪਤਾ ਨਹੀਂ ਕਿੰਨੇ ਲਿਆ ਕੇ ਸਾਡੇ ਚ ਵਾਰ ਦਿੱਤਾ ਹੁਣ ਹਰ ਬੰਦਾ ਹੀ ਪਾਠ ਭਵੇਂ ਨਾਂ ਕਰਾਵੇ ਹੁਣ ਆਮ ਹੀ ਵਿਆਹ ਹੁੰਦੇ ਤੁਸੀਂ ਕੀਤੇ ਨਾ ਬਾਹਰੋਂ ਉਦੋਂ ਨੀਚੇ ਤਾਇਆ ਵੀ ਖੁਸ਼ੀ ਇਸ ਘਰੋਂ ਮੰਗੀ ਸੀ ਤੇ ਮਨਾਉਣੀ ਵੀ ਇਸ ਘਰ ਚਾਹੀਦੀ ਸੀ ਐਨਾ ਚੀਜ਼ਾਂ ਤੋਂ ਗੁਰੂ ਇਸ ਤਨਖਾਹਨਾਮੇ 'ਚ ਲਿਖ ਕੇ ਗਿਆ ਵੀ ਤਰੀਆ ਰਾਗ ਤੋਂ ਬਚਣਾ ਤੇ ਤਰੀਆ ਰਾਗ ਤੇ ਅੱਜ ਸਾਡੀ ਗੱਡੀ 'ਚ ਵੀ ਆ ਸਾਡੇ ਮੋਬਾਈਲ 'ਚ ਵੀ ਆ ਤੇ ਸਾਡੇ ਰੂਮ 'ਚ ਵੀ ਆ ਤੇ ਸਾਡੇ ਹਿਰਦੇ 'ਚ ਵੀ ਆਖੋ ਸਤਨਾਮ ਵਾਹਿਗੁਰੂ ਤਰੀਆ ਰਾਗ ਚੱਲਦਾ ਭੈਣਾਂ ਨੂੰ ਪਤਾ ਕਿਦਾਂ-ਕੁਦਾਂ ਪੈਂਦਾ ਜਾਗੋ ਨਿਕਲਦੀ ਆ ਫੇਰ ਆਦਾ ਇੱਕ ਵਜਰਨਾ ਕਦੇ ਨੀਂਦ ਨਹੀਂ ਆਉਂਦੀ ਇਲੇ ਖੰਡ ਪਾਟ ਚੱਲਦਾ ਹੋਵੇ 7 ਵਜੇ ਕਹਿੰਦੇ ਬਾਪੂ ਤੂੰ ਬਹਿ ਜਾ ਵੀ ਅਹੀਂ ਚੱਲੇ ਨੀਂਦ ਆ ਗਈ ਸੋ